ਕਾਰ ਤੇ ਟਰੱਕ ਦੀ ਭਿਆਨਕ ਟੱਕਰ ਹੋਈ ਹੈ, ਜਿਸ ਤੋਂ ਬਾਅਦ 4 ਲੋਕਾਂ ਦੀ ਮੌਤ ਹੋ ਗਈ ਹੈ। ਭਿਆਨਕ ਹਾਦਸਾ ਵਾਪਰਿਆ ਹੈ ਹਰਿਆਣਾ ਦੇ ਮਹਿੰਦਰਗੜ੍ਹ ਦੇ ਪਿੰਡ ਉਨਾਨੀ ਦੇ ਵਿੱਚ, ਜਿੱਥੇ ਇੱਕ ਵਿਆਹ ਸਮਾਗਮ ਸੀਗਾ, ਉੱਥੇ ਗਏ ਹੋਏ ਸੀ, ਕੋਈ ਪੂਜਾ ਦੀ ਰਸਮ ਸੀ ਤੇ ਜਦੋਂ ਇਹ ਵਾਪਸ ਆ ਰਹੇ ਸਨ ਨੌਜਵਾਨ ਤਾਂ ਇਹਨਾਂ ਦੇ ਨਾਲ ਹਾਦਸਾ ਵਾਪਰ ਜਾਂਦਾ ਹੈ। ਚਾਰ ਘਰਾਂ ਦੇ ਵਿੱਚ ਸੱਥਰ ਵਿਛ ਗਏ ਨੇ। ਭਿਆਨਕ ਹਾਦਸੇ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ, ਕਿਸ ਤਰੀਕੇ ਦੇ ਨਾਲ ਗੱਡੀ ਚਕਨਾਚੂਰ ਹੋ ਚੁੱਕੀ ਹੈ, ਗੱਡੀ ਦੇ ਪਰਖੱਚੇ ਉੱਡ ਚੁੱਕੇ ਨੇ। ਕਰੀਬ 5 ਘੰਟਿਆਂ ਬਾਅਦ ਜੀਸੀਬੀ ਮਸ਼ੀਨ ਦੇ ਨਾਲ ਜੋ ਗੱਡੀ ਸੀ ਉਸ ਦੀਆਂ ਬਾਰੀਆਂ ਤੋੜੀਆਂ ਗਈਆਂ ਤੇ ਬਾਅਦ ਦੇ ਵਿੱਚ ਪਹਿਲਾਂ ਤਾਂ ਇਸ ਗੱਡੀ ਨੂੰ ਕੱਢਿਆ ਗਿਆ ਤੇ ਬਾਅਦ ਦੇ ਵਿੱਚ ਜੋ ਨੌਜਵਾਨ ਇਸ ਗੱਡੀ ਦੇ ਵਿੱਚ ਫਸੇ ਹੋਏ ਸਨ, ਚਾਰ ਲੋਕ ਜਿਹੜੇ ਸੀ ਇਸ ਗੱਡੀ ਦੇ ਵਿੱਚ ਸਨ, ਜਿਨ੍ਹਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਸੀ। ਉਹਨਾਂ ਨੂੰ ਹਸਪਤਾਲ ਦੇ ਵਿੱਚ ਵੀ ਲੋਕਾਂ ਦੇ ਵੱਲੋਂ, ਸਥਾਨਕ ਲੋਕਾਂ ਦੀ ਮਦਦ ਦੇ ਨਾਲ ਲਿਜਾਇਆ ਗਿਆ, ਪਰ ਡਾਕਟਰਾਂ ਦੇ ਵੱਲੋਂ ਉਹਨਾਂ ਨੂੰ ਮ੍ਰਿਤ ਐਲਾਨ ਦਿੱਤਾ ਗਿਆ। ਤਾਂ ਭਿਆਨਕ ਹਾਦਸਾ ਵਾਪਰਿਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਗੱਡੀ ਚਕਨਾਚੂਰ ਹੋਈ ਹੈ। ਇੱਕ ਟਰੱਕ ਤੇ ਇਸ ਗੱਡੀ ਦੀ ਆਪਸ ਦੇ ਵਿੱਚ ਟੱਕਰ ਹੁੰਦੀ ਹੈ। ਟੱਕਰ ਕਿੰਨੀ ਜ਼ਬਰਦਸਤ ਹੁੰਦੀ ਹੈ, ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ। ਤਾਂ ਦੇਰ ਰਾਤ ਕਰੀਬ 1:30-2 ਵਜੇ ਦਾ ਸਮਾਂ ਸੀ ਜਦੋਂ ਇਹ ਹਾਦਸਾ ਵਾਪਰਦਾ ਹੈ। ਦਰਅਸਲ ਭੂਆ ਦੀ ਕੁੜੀ ਦਾ ਕੂਆ ਪੂਜਨ ਦੀ ਕੋਈ ਰਸਮ ਸੀ, ਜਿੱਥੇ ਇਹ ਨੌਜਵਾਨ ਗਏ ਹੋਏ ਸੀ। ਇੱਕ ਮੁੰਡਾ ਸੀ, ਉਸਦੇ ਨਾਲ ਉਸਦੇ ਤਿੰਨ ਦੋਸਤ ਸੀ। ਜਦੋਂ ਇਹ ਵਾਪਸ ਆ ਰਹੇ ਸਨ ਤੇ ਇਸੇ ਦਰਮਿਆਨ ਇਹ ਹਾਦਸਾ ਵਾਪਰ ਜਾਂਦਾ ਹੈ। ਹਰਿਆਣਾ ਤੋਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਹਰਿਆਣਾ ਦੇ ਮਹਿੰਦਰਗੜ੍ਹ ਦੇ ਵਿੱਚ ਇੱਕ ਕਾਰ ਤੇ ਟਰੱਕ ਦੀ ਆਪਸ ਦੇ ਵਿੱਚ ਟੱਕਰ ਹੋਈ ਹੈ। 4 ਲੋਕਾਂ ਦੀ ਮੌਤ ਹੋ ਗਈ ਹੈ। ਗੱਡੀ ਪੂਰੇ ਤਰੀਕੇ ਦੇ ਨਾਲ ਚਕਨਾਚੂਰ ਹੋ ਗਈ ਹੈ। 5 ਘੰਟੇ ਦੀ ਮੁਸ਼ੱਕਤ ਤੋਂ ਬਾਅਦ ਜੋ ਮੁੰਡਿਆਂ ਦੀ ਮ੍ਰਿਤਕ ਦੇਹਾਂ ਸਨ ਉਹਨਾਂ ਨੂੰ ਬਾਹਰ ਕੱਢਿਆ ਗਿਆ। ਪੋਸਟਮਾਰਟਮ ਦੇ ਲਈ ਮਹਿੰਦਰਗੜ੍ਹ ਦੇ ਸਿਵਲ ਹਸਪਤਾਲ ਪਹੁੰਚਾਇਆ ਗਿਆ। ਜੋ ਮ੍ਰਿਤਕ ਨੇ ਉਹਨਾਂ ਦੀ ਪਛਾਣ ਗੁਰੂਗ੍ਰਾਮ ਦੇ ਪਿੰਡ ਸਿਕੋਰਪੁਰ ਦੇ ਗੌਰਵ ਤੇ ਸਚਿਨ ਵਜੋਂ ਹੋਈ ਆ ਤੇ ਇਸ ਤੋਂ ਇਲਾਵਾ ਤੀਜੇ ਨੌਜਵਾਨ ਦੀ ਪਛਾਣ ਪੰਚਗਾਂਵ ਦੇ ਕੰਵਰਪਾਲ ਤੇ ਉੱਤਰ ਪ੍ਰਦੇਸ਼ ਦੇ ਸਚਿਨ ਵਜੋਂ ਹੋਈ ਹੈ। ਸਚਿਨ ਗੁਰੂਗ੍ਰਾਮ ਦੇ ਵਿੱਚ ਜਿਹੜਾ ਜਿਮ ਚਲਾਉਂਦਾ ਹੁੰਦਾ ਸੀ ਤੇ ਇਸੇ ਦਰਮਿਆਨ ਜਦੋਂ ਉਹ ਭੂਆ ਦੇ ਕੁੜੀ ਦੇ ਵਿਆਹ ਸਮਾਗਮ ਦੀ ਰਸਮ ਦੇ ਵਿੱਚ ਗਿਆ ਤਾਂ ਉਹਨਾਂ ਦੇ ਨਾਲ ਵਾਪਸੀ ਆਉਂਦੇ ਹੋਏ ਇਹ ਹਾਦਸਾ ਵਾਪਰ ਜਾਂਦਾ ਹੈ। ਚਾਰ ਲੋਕ ਜਿਹੜੇ ਨੇ ਵਰਨਾ ਗੱਡੀ ਦੇ ਵਿੱਚ ਹੁੰਦੇ ਨੇ ਤੇ ਇਸੇ ਦਰਮਿਆਨ ਟਰੱਕ ਦੇ ਨਾਲ ਉਹਨਾਂ ਦੀ ਟੱਕਰ ਹੋ ਜਾਂਦੀ ਹੈ। ਟੱਕਰ ਤੋਂ ਬਾਅਦ ਇਹ ਪੂਰਾ ਹਾਦਸਾ ਵਾਪਰ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਨਹਿਰ ਦੇ ਕੰਢੇ ਕੁਝ ਰੋਡ ਜਿਹੜੀ ਹੈ, ਕੁਝ ਸੜਕ ਦਾ ਹਿੱਸਾ ਸੀ, ਉਹ ਟੁੱਟਿਆ ਹੋਇਆ ਸੀ ਤੇ ਇਸੇ ਦਰਮਿਆਨ ਇਹ ਹਾਦਸਾ ਵਾਪਰਿਆ ਹੈ। ਹਾਲਾਂਕਿ ਪੁਲਿਸ ਜਾਂਚ ਕਰ ਰਹੀ ਹੈ, ਪਰ ਕਿੰਨਾ ਭਿਆਨਕ ਇਹ ਹਾਦਸਾ, ਉਹਨਾਂ ਪਰਿਵਾਰਾਂ ਤੇ ਕੀ ਬੀਤੀ ਹੋਏਗੀ, ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ। ਖੁਸ਼ੀਆਂ ਮਾਤਮ ਦੇ ਵਿੱਚ ਬਦਲ ਗਈਆਂ। ਖੁਸ਼ੀਆਂ ਦੇ ਘਰ ਵਿੱਚ ਗਏ ਸੀਗੇ ਭੂਆ ਦੀ ਕੁੜੀ ਦਾ ਵਿਆਹ ਸੀਗਾ, ਭੈਣ ਦਾ ਵਿਆਹ ਰੱਖਿਆ ਹੋਇਆ ਸੀ ਤੇ ਆਂਦੇ ਹੋਏ ਉਹਨਾਂ ਨੂੰ ਨਹੀਂ ਸੀ ਪਤਾ ਕਿ ਉਹਨਾਂ ਦੇ ਨਾਲ ਇਹ ਹਾਦਸਾ ਵਾਪਰ ਜਾਵੇਗਾ। ਪਹਿਲਾਂ ਕ੍ਰੇਨ ਦੇ ਨਾਲ ਗੱਡੀ ਨੂੰ ਬਾਹਰ ਕੱਢਿਆ ਗਿਆ, ਬਾਅਦ ਦੇ ਵਿੱਚ ਗੱਡੀ ਦੀਆਂ ਬਾਰੀਆਂ ਨੂੰ ਕੱਟਿਆ ਗਿਆ। ਉਸ ਦੇ ਵਿੱਚ ਜੋ 4 ਲੋਕ ਮ੍ਰਿਤਕ ਹੋ ਗਏ ਸਨ, ਉਹਨਾਂ ਨੂੰ ਬਾਹਰ ਕੱਢਿਆ ਗਿਆ। ਪਰਿਵਾਰ ਵਾਲਿਆਂ ਨੂੰ ਫੋਨ ਕਰਕੇ ਇਸ ਹਾਦਸੇ ਦੀ ਜਾਣਕਾਰੀ ਦਿੱਤੀ ਗਈ। ਪਰ ਕਿੰਨਾ ਭਿਆਨਕ ਇਹ ਹਾਦਸਾ ਸੀ, ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਤੌਰ ਤੋਂ ਵੇਖ ਸਕਦੇ ਹੋ। ਮਹਿੰਦਰਗੜ੍ਹ ਤੋਂ ਕਨੀਨਾ ਹੁੰਦੇ ਹੋਏ ਗੁਰੂਗ੍ਰਾਮ ਜਾ ਰਹੇ ਸਨ ਤੇ ਇਸੇ ਦਰਮਿਆਨ ਇਹ ਹਾਦਸਾ ਵਾਪਰ ਜਾਂਦਾ ਹੈ। 4 ਲੋਕਾਂ ਦੀ ਮੌਤ ਹੋਈ ਹੈ। ਦੇਰ ਰਾਤ ਇਹ ਹਾਦਸਾ ਵਾਪਰਿਆ ਤੇ ਸਵੇਰ ਨੂੰ ਰੈਸਕਿਊ ਕੀਤਾ ਗਿਆ, ਕਿਉਂਕਿ 5 ਘੰਟੇ ਗੱਡੀ ਦੇ ਵਿੱਚ ਇਸੇ ਤਰੀਕੇ ਦੇ ਨਾਲ ਇਹ ਨੌਜਵਾਨ ਮ੍ਰਿਤ ਪਾਏ ਗਏ। ਬਾਅਦ ਦੇ ਵਿੱਚ ਜਦੋਂ ਸਥਾਨਕ ਲੋਕ ਪਹੁੰਚੇ ਤਾਂ ਪੁਲਿਸ ਨੂੰ ਸੂਚਨਾ ਦਿੱਤੀ ਗਈ, ਪੁਲਿਸ ਦੀਆਂ ਟੀਮਾਂ ਮੌਕੇ ਤੇ ਪਹੁੰਚੀਆਂ। ਬਾਅਦ ਦੇ ਵਿੱਚ ਉਹਨਾਂ ਦੀਆਂ ਮ੍ਰਿਤਕ ਦੇਹਾਂ ਨੂੰ ਪੋਸਟਮਾਰਟਮ ਦੇ ਲਈ ਨਜ਼ਦੀਕੀ ਹਸਪਤਾਲ ਦੇ ਵਿੱਚ ਭੇਜ ਦਿੱਤਾ ਗਿਆ ਹੈ। ਪਰ ਇਸ ਪੂਰੇ ਹਾਦਸੇ ਦੇ ਵਿੱਚ ਪੁਲਿਸ ਵਾਲਿਆਂ ਦਾ ਕੀ ਕੁਝ ਕਹਿਣਾ ਹੈ, ਆਓ ਸੁਣ ਲੈਂਦੇ ਹਾਂ।
ये आज रात की बात है, लगभग 2-1:45 बजे की। मैं खुद स्वयं गश्त के अंदर था। एक हाईवा डंपर महेंद्र की तरफ से और कनीना की तरफ आ रहा था। उसके पीछे से एक वरना गाड़ी आई जिसके अंदर चार जवान बैठे हुए थे और यहाँ जो नहर के पास सड़क टूटी हुई है, वहाँ टाइल जो है ना, बड़ी टाइल वो लगी हुई है, वहाँ पर वो गाड़ी कंट्रोल नहीं और ट्रक के पीछे से उसमें टक्कर मार दी। एट the spot जैसे हमने गाड़ी साइड में लगा के हमने रोक के देखा तो उसके अंदर चार बंदे थे, चारों ही एट the spot expire हो चुके थे। अब जैसे उनकी जेब से वो अपना आधार कार्ड वगैरह जैसे प्राप्त हुए हैं तो उसमें मिले हैं, तीन गुड़गांव के हैं और एक है यूपी साइड का। इनमें गौरव नाम का लड़का है, वो आपकी बुआ की लड़की, उसकी ब्याह रखी है निम्बेड़ा, वहाँ कोई कुआ पूजन था। चारों दोस्त वहाँ कुआ पूजन के अंदर शामिल होने के लिए आए थे और उससे वापस गुड़गांव जा रहे थे। उसी दौरान रात को ये हादसा हो गया।